ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਪਨੀਰ ਦੀ ਭੁਰਜੀ ਦੀ ਰੈਸਪੀ ਲੈ ਕੇ ਆਈ ਹਾਂ ਤੇ ਆਓ ਬਣਾਈਏ ਫਿਰ ਇਹਨੂੰ। ਪਨੀਰ ਦੀ ਭੁਰਜੀ ਬਣਾਉਣ ਦੇ ਲਈ ਅਸੀਂ ਲੈ ਲਵਾਂਗੇ ਦੋ ਪਿਆਜ਼ ਬਰੀਕ ਬਰੀਕ ਕੱਟੇ ਹੋਏ ਸਭ ਤੋਂ ਪਹਿਲਾਂ। ਨਾਲ ਅਸੀਂ ਲੈ ਲਵਾਂਗੇ ਦੋ ਹੀ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਛੋਟਾ ਛੋਟਾ ਕੱਟ ਲਿਆ ਹੈ। ਟਮਾਟਰ ਇੱਥੇ ਆਪਾਂ ਛੋਟੇ ਸਾਈਜ਼ ਦੇ ਲਏ ਨੇ। ਤਿੰਨ ਆਪਾਂ ਲਈਆਂ ਹਰੀਆਂ ਮਿਰਚਾਂ ਤੇ ਨਾਲ ਆਪਾਂ ਲਈ ਇੱਕ ਛੋਟੀ ਸ਼ਿਮਲਾ ਮਿਰਚ। ਇਹਨਾਂ ਨੂੰ ਅਸੀਂ ਬਿਲਕੁਲ ਛੋਟਾ ਛੋਟਾ ਕੱਟ ਲਵਾਂਗੇ। ਸ਼ਿਮਲਾ ਮਿਰਚ ਅਸੀਂ ਇੱਕ ਹੀ ਪਾਈ ਹੈ ਛੋਟੇ ਸਾਈਜ਼ ਦੀ। ਪਨੀਰ ਜਿਹੜਾ ਇੱਧਰ ਅਸੀਂ ਰੱਖਿਆ ਹੈ, ਇਹ ਅਸੀਂ ਘਰ ਦਾ ਬਣਾ ਕੇ ਰੱਖਿਆ ਹੈ। ਇਹ 300 ਗ੍ਰਾਮ ਦੇ ਕਰੀਬ ਪਨੀਰ ਹੈ। ਜਦੋਂ ਭੁਰਜੀ ਬਣਾਉਣੀ ਹੁੰਦੀ ਹੈ, ਫਿਰ ਮੈਂ ਜਿਹੜਾ ਪਨੀਰ ਆ ਉਹਨੂੰ ਕੱਪੜੇ ਦੇ ਵਿੱਚ ਨਹੀਂ ਬੰਨ੍ਹਦੀ ਆ, ਇੱਦਾਂ ਹੀ ਜਿਹੜੀ ਪੌਣੀ ਦੇ ਵਿੱਚ ਅਸੀਂ ਪਨੀਰ ਕੱਢੀਦਾ ਹੈ, ਉਹਦੇ ਵਿੱਚ ਹੀ ਆਪਾਂ ਜੰਮਣ ਨੂੰ ਰੱਖ ਦਈਦਾ ਹੈ। ਦੇਖੋ, ਜਿਹੜਾ ਪਨੀਰ ਸਾਡਾ ਸੈੱਟ ਹੋ ਚੁੱਕਾ ਹੈ ਤੇ ਹੁਣ ਅਸੀਂ ਗੈਸ ਦੇ ਉੱਤੇ ਸਭ ਤੋਂ ਪਹਿਲਾਂ ਕੜਾਹੀ ਰੱਖ ਲੈਂਦੇ ਹਾਂ ਤੇ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਜਿਹੜੀ ਅਸੀਂ ਭੁਰਜੀ ਬਣਾ ਕੇ ਤਿਆਰ ਕਰਨੀ ਹੈ, ਇਹ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਵਾਂਗੇ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਜੀਰਾ ਤੇ ਨਾਲ ਅਸੀਂ ਪਾ ਦੇਵਾਂਗੇ ਜਿਹੜੇ ਪਿਆਜ਼ ਕੱਟੇ ਹੋਏ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪਿਆਜ਼ ਜਿਹੜੇ ਸਾਡੇ ਜਲਦੀ ਪੱਕ ਜਾਣ ਤੇ ਉਹਦੇ ਲਈ ਅਸੀਂ ਇਹਦੇ ਵਿੱਚ ਪਹਿਲਾਂ ਹੀ ਨਮਕ ਪਾ ਦੇਵਾਂਗੇ। ਦੋ ਅਸੀਂ ਇਹਦੇ ਵਿੱਚ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਇੱਦਾਂ ਤੋੜ ਕੇ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਨਮਕ ਪਾ ਦਿੰਦੇ ਹਾਂ। ਨਮਕ ਪਾਉਣ ਦੇ ਨਾਲ ਜਿਹੜੇ ਪਿਆਜ਼ ਆ ਉਹ ਛੇਤੀ ਪੱਕ ਜਾਣਗੇ। ਇੱਕ ਛੋਟਾ ਚਮਚ ਅਸੀਂ ਨਮਕ ਦਾ ਪਾ ਦਿੱਤਾ ਹੈ। ਪਿਆਜ਼ ਜਦੋਂ ਹਲਕੇ ਜਿਹੇ ਭੁੱਜ ਹੋ ਜਾਣਗੇ ਨਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਜਿਹੜੀ ਸ਼ਿਮਲਾ ਮਿਰਚ ਹੈ, ਜਿਹੜੀ ਆਪਾਂ ਕੱਟ ਕੇ ਰੱਖੀ ਹੈ, ਇਹਨਾਂ ਨੂੰ ਅਸੀਂ ਪਾ ਦੇਵਾਂਗੇ। ਇਹਨਾਂ ਨੂੰ ਵੀ ਨਾਲ ਹੀ ਪਕਾਵਾਂਗੇ। ਪਿਆਜ਼ ਜਦੋਂ ਪੱਕ ਜਾਣਗੇ ਚੰਗੀ ਤਰ੍ਹਾਂ, ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਣੇ ਆ। ਦੇਖੋ, ਪਿਆਜ਼ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਅਸੀਂ ਟਮਾਟਰ ਪਾ ਦੇਵਾਂਗੇ ਤੇ ਲਗਾਤਾਰ ਕੜਛੀ ਨੂੰ ਚਲਾਉਂਦੇ ਰੱਖਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਟਮਾਟਰਾਂ ਦੇ ਨਾਲ ਥੋੜ੍ਹਾ ਜਿਹਾ ਕੱਦੂਕਸ ਕੀਤਾ ਹੋਇਆ ਅਦਰਕ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾਵਾਂਗੇ। ਸੁੱਕੇ ਮਸਾਲੇ ਦੇ ਵਿੱਚ ਅਸੀਂ ਹਲਦੀ ਪਾਊਡਰ ਪਾ ਦੇਵਾਂਗੇ ਅੱਧਾ ਕੁ ਚਮਚ। ਨਾਲ ਹੀ ਅਸੀਂ ਪਾ ਦੇਵਾਂਗੇ ਗਰਮ ਮਸਾਲਾ। ਅੱਧੇ ਚਮਚ ਤੋਂ ਵੀ ਥੋੜ੍ਹਾ ਜਿਹਾ ਘੱਟ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ। ਅੱਧਾ ਚਮਚ ਹੀ ਅਸੀਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਮਿਕਸ ਕਰਾਂਗੇ। ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ ਤਾਂ ਜੋ ਜਿਹੜੇ ਟਮਾਟਰ ਹੈਗੇ ਆ ਚੰਗੀ ਤਰ੍ਹਾਂ ਪੱਕ ਜਾਣ। ਥੋੜ੍ਹੀ ਦੇਰ ਬਾਅਦ ਅਸੀਂ ਢੱਕਣ ਚੱਕ ਕੇ ਦੇਖਾਂਗੇ, ਜਿਹੜੇ ਸਾਡੇ ਟਮਾਟਰ ਹੈ ਸੌਫਟ ਹੋ ਚੁੱਕੇ ਨੇ ਤੇ ਦੇਖੋ, ਜਿਹੜਾ ਸਾਡਾ ਤੜਕਾ ਇਹਨੇ ਵੀ ਤੇਲ ਛੱਡ ਦਿੱਤਾ ਹੈ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰ ਕੜਛੀ ਦੇ ਨਾਲ ਮੈਸ਼ ਜੇ ਕਰ ਲਵਾਂਗੇ ਤੇ ਜਿਹੜਾ ਸਾਡਾ ਪਨੀਰ ਹੈਗਾ ਏ, ਉਹਨੂੰ ਅਸੀਂ ਕੱਦੂਕਸ ਕਰ ਲਵਾਂਗੇ। ਜਦੋਂ ਅਸੀਂ ਭੁਰਜੀ ਬਣਾਉਣੀ ਹੈ, ਭੁਰਜੀ ਦੇ ਵਿੱਚ ਜਿਹੜਾ ਕੱਦੂਕਸ ਕੀਤਾ ਹੋਇਆ ਪਨੀਰ ਹੀ ਵਧੀਆ ਲੱਗਦਾ ਹੈ। ਹੁਣ ਅਸੀਂ ਕੱਦੂਕਸ ਕੀਤਾ ਹੋਇਆ ਪਨੀਰ ਕੜਾਹੀ ਦੇ ਵਿੱਚ ਪਾ ਦੇਵਾਂਗੇ। ਦੇਖੋ, ਇਸ ਤਰ੍ਹਾਂ ਦਾ ਅਸੀਂ ਬਿਲਕੁਲ ਬਰੀਕ ਕੱਦੂਕਸ ਕੀਤਾ ਹੈ। ਜਿਹੜਾ ਘਰ ਦਾ ਪਨੀਰ ਅਸੀਂ ਬਣਾਉਂਦੇ ਹਾਂ, ਉਹਦੀ ਜਿਹੜੀ ਭੁਰਜੀ ਆ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਕੋਸ਼ਿਸ਼ ਇਹ ਕਰਿਆ ਕਰੋ ਕਿ ਪਨੀਰ ਤੁਸੀਂ ਘਰ ਦੇ ਵਿੱਚ ਹੀ ਬਣਾਇਆ ਕਰੋ। ਬਾਜ਼ਾਰ ਦੇ ਪਨੀਰ ਨਾਲੋਂ ਕਈ ਗੁਣਾ ਜ਼ਿਆਦਾ ਸਵਾਦ ਪਨੀਰ ਹੁੰਦਾ ਘਰ ਦਾ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਾਂਗੇ।
ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਨੂੰ ਹਲੇ ਆਪਾਂ ਔਨ ਹੀ ਰੱਖਾਂਗੇ। 2 ਕੁ ਮਿੰਟ ਅਸੀਂ ਪਕਾ ਲਵਾਂਗੇ ਸਬਜ਼ੀ ਨੂੰ, ਇਹ ਵਾਲੀ ਨੂੰ। 2 ਮਿੰਟ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਜਿਹੜੀ ਸਾਡੀ ਭੁਰਜੀ ਹੈਗੀ ਆ, ਬਣ ਕੇ ਤਿਆਰ ਹੋ ਚੁੱਕੀ ਹੈ। ਲੋ ਜੀ, ਜਿਹੜੀ ਪਨੀਰ ਦੀ ਭੁਰਜੀ ਹੈਗੀ ਆ, ਬਣ ਕੇ ਤਿਆਰ ਹੋ ਚੁੱਕੀ ਹੈ। ਇੱਦਾਂ ਜਿਹੜੀ ਪਨੀਰ ਦੀ ਭੁਰਜੀ ਹੈ, ਸਿੰਪਲ ਜਿਹੇ ਤਰੀਕੇ ਦੇ ਨਾਲ ਅਸੀਂ ਬਣਾਈ ਹੈ, ਬਹੁਤ ਸਵਾਦ ਬਣਦੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਪਨੀਰ ਦੀ ਭੁਰਜੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।